ਕੱਪੜੇ ਇੱਧਰ ਰੱਖ ਦੇ ਸਾਰੇ ਡੈਡੀ ਦੇ ਚੱਕ ਕੇ ਜਿਹੜੇ ਲਾਏ ਆ। ਨਾਲੇ ਆਹ ਡੱਬਾ ਰੱਖ ਚੱਕ ਕੇ ਸਾਰਾ। ਉਹ ਉੱਥੇ ਰੱਖ ਦੇ ਟੇਬਲ ਤੇ। ਹਾਂ ਹਾਂ, ਰੱਖਿਆ ਰੱਖਿਆ ਰੱਖਿਆ।
ਆ ਪਰਸ ਸਾਰੇ ਪਾਲੇ।
ਹੂੰ। ਇਧਰੋਂ ਬਾਹਰ ਉਡਾਇਓ, ਚੁਟਕਣੀ ਲਾ ਦਿਓ ਬਾਹਰ ਦੀ। ਪਾਈ ਲੈਣਾ ਜਾਕਟ, ਉਹ ਰੁਮਾਲ ਰਹਿ ਗਿਆ ਮੰਜੇ ਤੇ। ਆ ਚਾਨਣ ਜਿਹਾ ਪਈ ਜਾਂਦਾ, ਇੱਧਰ ਨੂੰ ਹੋ ਮਾੜਾ ਜਿਹਾ। ਉਹ ਮਗਰਲਾ ਬਾਹਰ ਉਡਾ ਦੇ, ਉਧਰੋਂ ਧੁੱਪ ਬਾਹਲੀ ਪਈ ਜਾਂਦੀ ਆ। ਉਹ ਚਾਰਜ ਪੱਟ ਕੇ ਆ ਥੱਲੇ ਰੱਖ ਦਿਓ ਤੇ ਸਹਿਜ ਉਹ ਕੱਢ ਲਾ, ਨਾਲੇ ਦੂਜਾ ਫੋਨ ਚੱਕ ਲਾ ਆਪਣਾ।
ਫੋਨ ਚੱਕ ਲਿਆ।
ਚਾਰਜਰ ਪੱਟ ਕੇ ਥੱਲੇ ਰੱਖ ਦੇ।
ਤੈਨੂੰ ਉਹਦੇ।
ਹੂੰ। ਆਹ ਬਾਰ ਨੂੰ ਵੀ ਲੌਕ ਕਰ ਦਿਓ, ਇਸ ਬਾਰ ਨੂੰ ਵੀ।
ਮੈਂ ਉਸ ਬਾਰ ਨੂੰ ਚਾਬੀ ਲਾ। ਮੰਮਾ, ਲਿਫਾਫਾ ਰੱਖਣਾ?
ਹਾਂ, ਬਸ ਰੱਖਦੇ ਆ।
ਤੇ ਰੁਮਾਲ ਵੀ ਪਾਈ ਲੈਂਦੇ।
ਹੂੰ।
ਹੋਰ ਤੇ
ਕੋਈ ਹੋਰ ਆਹ ਪਾ ਲਾ ਕੱਪੜਾ ਨਾਲ, ਹੱਥ ਹੁੱਥ ਪੂੰਝੇ ਨੂੰ ਪੈ ਜਾਂਦੇ ਆ।
ਕੋਈ ਨਹੀਂ, ਇਹਦਾ ਰੁਮਾਲ ਹੈਗਾ ਮੇਰੇ ਕੋਲ।
ਠੀਕ ਆ, ਲੈ ਤੂੰ ਆਹ ਕੈਮਰਾ ਫੜ ਤੇ ਮੈਂ ਨਾਲੇ ਤਾਂ ਬਾਥਰੂਮ ਜਾ ਆਵਾਂ, ਨਾਲੇ ਮੈਂ ਦੁਪੱਟਾ ਲੈ ਲਾਂ। ਵੈਸੇ ਪਰਸ ਪੁਰਸ ਆਪਣਾ ਚੱਕ ਲਈ ਸਾਰਾ ਕੁਛ।
ਹੂੰ।
ਠੀਕ ਹੈ।
ਠੀਕ।
ਕਮਰ ਦੀ ਗੋਲੀ ਹੋਊਗੀ ਕੋਈ ਹੁਣ ਆਪਣੇ ਘਰੇ ਯਾਰ? ਇੱਕ ਗੋਲੀ ਦੇ ਦੇ, ਮੇਰਾ ਸਰੀਰ ਬਣ ਜਾਊਗਾ ਉਹਦੇ ਨਾਲ।
ਹਾਂ ਮੰਮਾ, ਤਾਂ ਸਿੱਧੇ ਹੋਏ ਹੋ।
ਇੱਕ ਮਿੰਟ ਖੜ੍ਹ ਜਾ ਪੁੱਤ, ਤੂੰ ਇੱਧਰ ਦੀ ਆ ਜਾ ਚਾਨਣੇ, ਇੱਧਰ ਵਿਖਾਉਣੀ ਆ ਮੈਂ ਸੂਟ।
ਪਿੱਛੋਂ ਚਾਨਣ ਆਉਂਦਾ।
ਸੂਟ ਇਸ ਤਰ੍ਹਾਂ ਬਣ ਗਿਆ, ਪੌਂਚਿਆਂ ਤੇ ਵਰਕ ਆ ਗਿਆ, ਗਲੇ ਤੇ ਤੇ ਬਾਹਾਂ ਤੇ। ਆਪਾਂ ਅੱਜ ਥੋੜੇ ਜਿਹੇ ਵੱਡੇ ਏਅਰਿੰਗਸ ਪਾ ਲਏ ਆ ਤੇ ਘੜੀ ਵੇਅਰ ਕਰ ਲਈ ਹੈ ਤੇ ਬੈਂਗਲ ਪਾ ਲਏ। ਬਸ ਆਪਾਂ ਰੈਡੀ ਆ। ਤੇ ਆਪਣਾ ਪਰਸ ਆ ਤੇ ਦੁਪੱਟਾ ਹਲੇ ਆਪਣਾ ਪਿਆ, ਵਿਖਾ ਦੇ ਸਾਰੇ।
ਆਹ ਦੇਖੋ ਜੀ।
ਉਹ ਸਰਾਣਾ ਉਧਰ ਰੱਖ ਦੇ, ਲਿਫਾਫਾ ਇੱਥੇ ਰੱਖ ਲੈ, ਪਰਸ ਭਲਾ ਵਿੱਚ ਹੀ ਪਾ ਲਈ ਇੱਕ ਵਾਰੀ। ਕੈਮਰਾ ਬਣਾ ਕੇ ਕੈਮਰਾ ਬੰਦ ਕਰ ਲੈ, ਬੈਂਗਲ ਤੇ। ਚਲੋ, ਹੋ ਗਏ ਸਾਰੇ ਤਿਆਰ?
ਹਾਂ, ਆਪਾਂ ਸਾਰੇ ਹੋ ਗਏ ਤਿਆਰ ਤੇ ਹੁਣ ਆਪਾਂ ਚੱਲਦੇ ਆਂ।
ਮੈਨੂੰ ਤਾਂ ਠੰਡ ਹੀ ਲੱਗੀ ਜਾਂਦੀ ਬਾਹਰ ਨਿਕਲੇ ਤਾਂ। ਬਾਹਰ ਠੰਡ ਆ।
ਸੂਟ ਤੇਰਾ ਮੋਟਾ ਹੈ ਮੰਮੀ।
ਮੈਂ ਤਾਂ ਮੋਟੇ ਪਾਉਣੀ ਆ, ਮੈਂ ਪਤਲੇ ਕਿੱਥੇ ਪਾਉਣੀ ਆ।
ਡੈਡੀ, ਚਾਬੀ ਟੰਗੀ ਪਈ ਆ।
ਵਿੱਚ ਹੀ ਪਈ ਆ ਬਾਹਰ ਤੇ ਚਾਬੀ। ਵੀਡੀਓ ਤੇ ਬੰਦਾ ਮੇਰੇ ਕੋਲ ਕੱਟ ਕੇ ਦੁਬਾਰਾ ਸ਼ੁਰੂ ਕਰ ਇੱਕ ਖੜੀ। ਬਾਹਰ ਖੋਲਣ ਗਿਆ ਡੈਡੀ। ਉਹ ਚੁੰਨੀ ਨਾ ਯਾਰ ਮੇਰੇ ਤੁਰਨ ਵੇਲੇ ਥੱਲੇ ਡਿੱਗੀ ਜਾਂਦੀ ਹੈ, ਲੈ ਤਾਂ ਲਈ ਦੀ ਹੈ।
ਇਹ ਵੱਡੀ ਹੈ ਨਾ ਥੋੜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਹੋ ਗਏ ਜੀ ਤਿਆਰ, ਬਸ ਤੁਰ ਪਏ ਆ ਘਰੋਂ ਆਪਾਂ ਵਿਆਹ ਤੇ ਜਾਣ ਵਾਸਤੇ। ਤੇ ਗੱਡੀ ਕੱਢੀ ਜਾਂਦੇ ਆ ਬਾਹਰ ਨੂੰ। ਠੀਕ ਹੈ ਜੀ, ਵਧੀਆ।
Ma'am,
Hello, hello, check one, hello, hello, busy, hello, one, two, three, hello, check, hello, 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 one, two, three, hello, hello, busy, one, hello.
ਖੜੇ ਪੈਰ ਟਾਈਮ ਤੇ ਨਵੇੜ ਦਿੰਦੇ ਆ, ਰੱਖਿਆ ਨੀ ਹਿਸਾਬ ਕਦੇ ਬਾਕੀ ਕਿਸੇ ਦਾ। ਹੋ ਕੇ ਜਜ਼ਬਾਤੀ ਭਾਵੇਂ ਹਾਰ ਜਾਈਦਾ, ਜਿੱਤੇ ਨਹੀਂ ਉਹ ਕਰਕੇ ਚਲਾਕੀ ਕਿਸੇ ਦਾ। ਹੋ ਕੇ ਜਜ਼ਬਾਤੀ ਭਾਵੇਂ ਹਾਰ ਜਾਈਦਾ, ਜਿੱਤੇ ਨਹੀਂ ਉਹ ਕਰਕੇ ਚਲਾਕੀ ਕਿਸੇ ਦਾ। ਕੁੱਤੀ ਵੀ ਮਸ਼ੂਕ ਤਾਂ ਬਣਾਈ ਜਾਂਦੀ ਨੀ, ਸਾਰੇ ਕਰਦੇ ਆ ਜੱਗ ਪਿੱਛੇ ਲਾਉਣ ਵਾਸਤੇ। ਆਹ ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ। ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ। ਚੱਕ ਕੇ ਪਹੁੰਚਾ ਤੁਰਨ ਵਾਲੀਏ, ਟਾਕੀ ਟਾਕੀ ਸੁਣਨ ਵਾਲੀਏ, ਟੇਢਾ ਟੇਢਾ ਤੱਕੇ ਕਾਸ ਤੋਂ ਨੀ, ਬਸ ਚ ਪਿਸਟਲ ਰੱਖੇ ਕਾਸ ਤੋਂ, ਬਸ ਚ ਪਿਸਟਲ ਰੱਖੇ ਕਾਸ ਤੋਂ। ਤੇਰੇ ਉੱਤੇ ਆਇਆ ਸਾਡਾ ਸ਼ਹਿਰ ਬੱਦਲੋ, ਚੱਲ ਦੋਵੇਂ ਕਰਦੇ ਆ ਚੱਲ ਬਦਲੋ। ਆਓ ਵੇਲੇ ਵੇ ਜੱਟ ਵੱਲੋਂ ਧੰਨਵਾਦ ਨੀ, ਮੇਰੀ ਜ਼ਿੰਦਗੀ ਨੂੰ ਜ਼ਿੰਦਗੀ ਬਣਾਉਣ ਵਾਸਤੇ। ਆ ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ। ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ।
ਕਾਲਾ ਰਹਿ ਗਿਆ। ਬਹਿਣਾ।
ਚੱਲ ਆ ਜਾ। ਓ ਸੁਖਮਨ, ਹਾਈ।
ਅੰਦਰ ਚੱਲ ਗਏ। ਆਇਆ।
ਉਹ ਦੇਖ ਹਰਬੀਰ। ਉੱਚਾ ਜਰਾ ਕੈਮਰਾ।
ਆ ਲੈ।
ਹਾਂ, ਸਹੀ ਹੈ।
ਯਾਰ, ਇੰਨਾ ਵਾਰ।
ਫਿਰ ਬਣਾਉਣਾ ਘੈਂਟ ਜਿਹਾ।
ਤੂੰ ਬਣਾ ਲੈ, ਫੜ, ਤੂੰ ਫੜ, ਤੂੰ ਫੜ।
ਮੇਰੇ ਨਾਲ ਨਾਲ ਰਹੀਂ ਆ।
ਹਾਂ, ਤੇਰੇ ਨਾਲ ਨਾਲ ਹੀ ਆ। ਆ ਉੱਥੋਂ ਅੰਦਰ ਦਿਖਾ ਲਾ।
ਆ ਜਾ।
ਚੱਲ ਚੱਲ ਚੱਲ।
ਠੀਕ ਹੈ।
ਆ ਜਿਵੇਂ ਬਾਹਰ ਆਪਣੇ ਆਪ ਪੈਲਸ ਤਿਆਰ ਕਰਿਆ।
ਫਿਰ ਨਹੀਂ ਪੁੱਤਰ ਲੋਕ ਕਰਨੇ
ਤੇ ਰਾਤ ਪੰਜ ਜਾਣੇ ਤੇ ਚਾਚਾ ਤੇ ਪੰਜ ਜਾਣੇ ਆ ਕੇ।
ਬਾਅਦ ਚੋਂ ਪੈਲਸ ਦੀ ਵੀ ਬਣਾਵਾਂਗੇ।
ਹਾਂ।
ਫਿਰ ਤੂੰ ਫਿਰ ਇੰਨੀ ਕੁ ਬਣਾ ਲਾ ਕੇ ਕਿ ਲੌਂਗ ਬਣਾਉਣਾ। ਲੌਂਗ ਹੀ ਬਣਾਵਾਂਗੇ। ਫਿਰ ਬਾਅਦ ਕਰ ਲਾਂਗੇ। ਆ ਜਾ ਕਾਂ ਚੱਲ।
ਚੱਲ ਅੱਗੇ ਹੁਣ।
ਜਿੱਧਰ ਜਿੱਧਰ ਮੈਂ ਤੁਰੀ ਜਾਂਦੀ ਨਾ, ਉੱਧਰ ਉੱਧਰ ਚੱਲ। ਅੱਗੇ ਯਾਰ, ਟਿਸ਼ੂ ਪੇਪਰ ਕਿੱਥੇ ਆ? ਯਾਰ, ਟਿਸ਼ੂ ਪੇਪਰ ਚਾਹੀਦਾ ਮੈਨੂੰ।
ਹੌਲੀ ਹੌਲੀ ਗਿੱਧੇ ਵਿੱਚ ਨੱਚ ਬੱਦਲੋਂ ਨੀ, ਤੇਰਾ ਲੱਕ ਨਾ ਮਰੋੜਾ ਖਾ ਜਾਵੇ। ਹੌਲੀ ਹੌਲੀ ਗਿੱਧੇ ਵਿੱਚ ਨੱਚ ਬੱਦਲੋਂ ਨੀ, ਤੇਰਾ ਲੱਕ ਨਾ ਮਰੋੜਾ ਖਾ ਜਾਵੇ। ਅੱਜ ਦਾ ਸਮਾਂ।